ਵਾਹ, ਅੱਜ ਨੂਰ ਦੇ ਭਾਪਾ ਜੀ ਹਿੰਦੀ ਮੇ।
ये है मेरी वाइफ, आप सभी इनको जानते ही होंगे, बहुत हार्ड वर्क करते हैं, इनकी वजह से ही आज हम यहाँ तक पहुँचे हैं। <clears throat> पिछली मैं मेरी 5-6 साल की जर्नी को जब मैं देखता हूँ ना, तो मैं एक बिल्कुल शून्य था। जब से ये मेरी लाइफ में आए हैं, मेरी लाइफ बिल्कुल एकदम से चेंज हो चुकी है। दुनिया ने, सबने साथ छोड़ा, रिश्तेदारों ने छोड़ा, अपनों ने छोड़ा।
ਨੂਰ ਦੇ ਪਾਪਾ ਜੀ ਕਹਿ ਰਹੇ ਨੇ ਕਿ ਨੂਰ ਦੀ ਮੰਮੀ ਬੜੀ ਹਾਰਡ ਵਰਕਰ ਹੈ, ਬੜਾ ਹਾਰਡ ਵਰਕ ਕਰਦੀ ਹੈ। ਉਹ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਕਿਸ ਤਰ੍ਹਾਂ ਦਾ ਹਾਰਡ ਵਰਕ ਹੁੰਦਾ ਹੈ। ਤੇ ਨੂਰ ਦੇ ਪਾਪਾ ਜੀ ਕਹਿ ਰਹੇ ਨੇ कि ये पिछले 4-5 साल की जर्नी में मैं शून्य था। नूर की मम्मी आने के बाद ਮੇਰੀ ਜ਼ਿੰਦਗੀ ਬਦਲ ਗਈ। ਜਿਹੜਾ ਤੁਸੀਂ ਮਿੱਠਿਆ ਗੰਦ ਪਾਇਆ ਨਾ, ਤਾਂ ਜ਼ਿੰਦਗੀ ਤਾਂ ਆਪੇ ਹੀ ਬਦਲ ਜਾਣੀ ਸੀ। ਪਹਿਲਾਂ ਤੁਹਾਨੂੰ ਕੋਈ ਕੁਝ ਕਹਿੰਦਾ ਨਹੀਂ ਸੀ, ਹੁਣ ਕਮੈਂਟਾਂ ਦੇ ਵਿੱਚ ਤੁਹਾਨੂੰ ਲਾਹਨਤਾਂ ਪੈਂਦੀਆਂ ਨੇ, ਲੋਕ ਗਾਲਾਂ ਕੱਢਦੇ ਨੇ ਤੇ ਜ਼ਿੰਦਗੀ ਆਪੇ ਹੀ ਬਦਲ ਗਈ। ਨਾਲੇ ਤੂੰ ਕਹਿੰਦਾ ਕਿ ਰਿਸ਼ਤੇਦਾਰਾਂ ਨੇ ਸਾਥ ਛੱਡਤਾ। ਗੱਲ ਸੁਣ ਮਿੱਠਿਆ, ਰਿਸ਼ਤੇਦਾਰ ਸਾਥ ਤਾਂ ਛੱਡਦੇ ਨੇ ਜਦੋਂ ਬੰਦੇ ਦੇ ਲੱਛਣ ਮਾੜੇ ਹੋਣ। ਜੇ ਤੇਰੇ ਲੱਛਣ ਹੀ ਮਾੜੇ ਨੇ ਤੇ ਸਾਥ ਤਾਂ ਤੁਹਾਡਾ ਛੱਡਣਾ ਹੀ ਸੀ।